ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਹਨੀ ਕੋਂਬ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ ਇਸ ਡਿਜ਼ਾਈਨ ਨੂੰ। ਬੱਚਿਆਂ ਦੇ ਕੋਟੀਆਂ ਸਵੈਟਰ ਤੇ ਜੇਕਰ ਆਪਾਂ ਇਸ ਡਿਜ਼ਾਈਨ ਨੂੰ ਬਣਾਵਾਂਗੇ ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਸੌਫਟ ਸੌਫਟ ਬਣ ਕੇ ਆਉਂਦਾ ਹੈ। ਠੀਕ ਹੈ, ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ, 4 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਜਿਹੜਾ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਬਾਰਡਰ ਬਣਾਉਣ ਤੋਂ ਬਾਅਦ ਇੱਕ ਵਾਰ ਆਪਾਂ ਬੇਸਿਕ ਰੋ ਬਣਾਉਣੀ ਆ, ਉਸ ਤੋਂ ਬਾਅਦ 4-4 ਸਲਾਈਆਂ ਉੱਪਰ ਰਿਪੀਟ ਕਰਦੇ ਜਾਣਾ। ਠੀਕ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਈਵਨ ਨੰਬਰ ਵਿੱਚ ਕੁੰਡੇ ਲੈਣੇ ਆ। ਠੀਕ ਹੈ, ਈਵਨ ਨੰਬਰ ਮਤਲਬ 2 ਦੇ ਮਲਟੀਪਲ। ਇੱਥੇ ਮੇਰੇ ਕੋਲ 28 ਕੁੰਡੇ ਆ, 2 2 2 ਇਸ ਤਰ੍ਹਾਂ ਕੁੰਡੇ ਲੈਣੇ ਆ। ਕੋਈ ਵੀ ਤੁਸੀਂ ਨੀਚੇ ਬਾਰਡਰ ਬਣਾ ਲੈਣਾ, ਜਿਵੇਂ ਮੈਂ ਇੱਥੇ ਦੋ ਉਲਟੀਆਂ ਲਾਈਨਾਂ ਬਾਰਡਰ ਦੇ ਤੌਰ ਤੇ ਬਣਾਈਆਂ। ਠੀਕ ਆ, ਸਿੱਧੀ ਸਾਈਡ ਤੋਂ ਇੱਕ ਬੇਸਿਕ ਰੋ ਬਣਾਉਣੀ ਆ ਆਪਾਂ ਇੱਕ ਵਾਰ। ਡਿਜ਼ਾਈਨ ਦੀ ਪਹਿਲੀ ਸਿਲਾਈ ਉਲਟੀ ਸਾਈਡ ਤੋਂ ਸ਼ੁਰੂ ਹੋਊਗੀ। 4 ਸਲਾਈਆਂ ਦਾ ਡਿਜ਼ਾਈਨ ਆ, ਉਹੀ 4 ਸਲਾਈਆਂ ਅੱਗੇ ਅੱਗੇ ਪਰ ਰਿਪੀਟ ਕਰਨੀਆਂ। ਬਸ ਬੇਸਿਕ ਰੋ ਆਪਾਂ ਬਾਰਡਰ ਬਣਾਉਣ ਤੋਂ ਬਾਅਦ ਇੱਕ ਵਾਰੀ ਬਣਾਉਣੀ ਹੈ। ਠੀਕ ਹੈ, ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾਂ ਬਣਾਉਣੇ ਆ ਬੇਸਿਕ ਰੋ। ਇਹ ਕੁੰਡਾ ਉਤਾਰਿਆ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ, ਥ੍ਰੈਡ ਕਰਾਂਗੇ ਅੱਗੇ। ਹੁਣ ਡਿਜ਼ਾਈਨ ਸ਼ੁਰੂ ਹੋ ਗਿਆ। ਇੱਕ ਸਲਿੱਪ, ਥ੍ਰੈਡ ਅੱਗੇ ਹੀ ਹੈ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਸਲਿੱਪ, ਥ੍ਰੈਡ ਅੱਗੇ ਹੀ ਹੈ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ ਹੀ ਹੈ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਸਲਿੱਪ, ਇੱਕ ਸਿੱਧਾ। ਥ੍ਰੈਡ ਅੱਗੇ ਹੀ ਰੱਖਣਾ। ਠੀਕ ਹੈ, ਥ੍ਰੈਡ ਅੱਗੇ, ਇੱਕ ਸਲਿੱਪ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਸਲਿੱਪ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਸਲਿੱਪ, ਥ੍ਰੈਡ ਅੱਗੇ ਹੀ ਹੈ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਸਲਿੱਪ, ਥ੍ਰੈਡ ਅੱਗੇ ਹੀ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਸਲਿੱਪ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਸਲਿੱਪ, ਇੱਕ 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 ਸਿੱਧਾ।
ਇਸ ਤਰ੍ਹਾਂ, ਠੀਕ ਹੈ। ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਬੇਸਿਕ ਰੋ ਇੱਕ ਵਾਰ ਬਣਾਉਣੀ ਹੈ ਇਹ। ਹੁਣ ਆਪਣੀ ਪਹਿਲੀ ਸਿਲਾਈ ਆ ਗਈ ਰੋਂਗ ਸਾਈਡ ਤੋਂ ਸ਼ੁਰੂ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰ ਲੈਣੀ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ ਹੀ ਰੱਖਣਾ। ਜਿਹੜਾ ਆਪਣਾ ਹੁਣ ਇਹ ਡਬਲ ਕੁੰਡਾ ਬਣਿਆ, ਥ੍ਰੈਡ ਅੱਗੇ ਕੀਤਾ ਸੀ ਜਦੋਂ ਆਪਾਂ ਇੱਧਰ, ਤਾਂ ਇਸ ਤਰ੍ਹਾਂ ਡਬਲ ਜਿਹੜਾ ਇਹ ਥ੍ਰੈਡ ਆਇਆ, ਠੀਕ ਹੈ, ਇਸ ਤਰ੍ਹਾਂ, ਤੇ ਇੱਕ ਕੁੰਡਾ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਸਿੰਗਲ ਕੁੰਡਾ ਸਲਿੱਪ, ਜਿਹੜੇ ਇਸ ਤਰ੍ਹਾਂ ਦੋ ਦਿਖਾਈ ਦਿੰਦੇ ਆ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਸਿੱਧਾ। ਲਾਸਟ ਤੇ ਸਟਾਰਟਿੰਗ 'ਚ ਆਪਾਂ ਧਿਆਨ ਰੱਖਣਾ। ਦੇਖੋ, ਵਾਧੂ ਕੁੰਡਾ ਛੱਡ ਕੇ ਪਹਿਲਾਂ ਆਪਾਂ ਇੱਕ ਸਲਿੱਪ ਕੀਤਾ ਇੱਥੇ, ਠੀਕ ਹੈ, ਉਸ ਤੋਂ ਬਾਅਦ ਦੋ ਦਾ ਇੱਕ ਸਲਿੱਪ, ਦੋ ਦਾ ਇੱਕ, ਇੱਕ ਸਲਿੱਪ, ਦੋ ਦਾ ਇੱਕ, ਇੱਕ ਸਲਿੱਪ, ਦੋ ਦਾ ਇੱਕ, ਉਸ ਤੋਂ ਬਾਅਦ ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ। ਸਿੰਗਲ ਸਲਿੱਪ, ਦੋ ਦਾ ਇੱਕ, ਥ੍ਰੈਡ ਅੱਗੇ ਸਿੰਗਲ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ, ਥ੍ਰੈਡ ਅੱਗੇ ਸਿੰਗਲ ਇਸ ਤਰ੍ਹਾਂ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ, ਥ੍ਰੈਡ ਅੱਗੇ ਸਿੰਗਲ ਇਸ ਤਰ੍ਹਾਂ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ, ਥ੍ਰੈਡ ਅੱਗੇ ਸਿੰਗਲ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ। ਥ੍ਰੈਡ ਅੱਗੇ ਸਿੰਗਲ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ, ਥ੍ਰੈਡ ਅੱਗੇ ਸਿੰਗਲ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ, ਸਿੰਗਲ ਸਲਿੱਪ, ਦੋ ਕੁੰਡਿਆਂ ਦਾ ਇੱਕ, ਸਿੰਗਲ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ। ਹੁਣ ਦੇਖੋ, ਲਾਸਟ ਤੇ ਆਪਾਂ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਉਲਟਾ ਬਣਾ ਲਾਂਗੇ, ਵਾਧੂ ਕੁੰਡਾ, ਠੀਕ ਹੈ। ਦੂਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਦੋ ਆਪਣੇ ਕੁੰਡੇ ਆ ਗਏ, ਤੀਸਰੀ ਜਾਲੀ ਆ ਗਈ ਜਦੋਂ ਆਪਾਂ ਥ੍ਰੈਡ ਅੱਗੇ ਕਰਕੇ ਬਣਾਈ ਸੀ, ਤਾਂ ਥ੍ਰੈਡ ਪਿੱਛੇ ਹੀ ਰੱਖਣਾ, ਦੋ ਕੁੰਡੇ ਸਿੱਧੇ, ਇੱਕ ਸਲਿੱਪ, ਥ੍ਰੈਡ ਪਿੱਛੇ ਹੀ ਰੱਖਣਾ, ਦੋ ਕੁੰਡੇ ਸਿੱਧੇ, ਜਾਲੀ ਸਲਿੱਪ, ਥ੍ਰੈਡ ਪਿੱਛੇ ਹੀ ਹੈ, ਠੀਕ ਹੈ, ਦੋ ਕੁੰਡੇ ਸਿੱਧੇ, ਜਾਲੀ ਸਲਿੱਪ, ਦੋ ਕੁੰਡੇ ਸਿੱਧੇ, ਜਾਲੀ ਸਲਿੱਪ, ਦੋ ਕੁੰਡੇ ਸਿੱਧੇ ਜਿਹੜੇ ਸਿੰਗਲ ਇਸ ਤਰ੍ਹਾਂ ਦਿਖਾਈ ਦਿੰਦੇ ਆ, ਜਾਲੀ ਸਲਿੱਪ, ਦੋ ਕੁੰਡੇ ਸਿੱਧੇ, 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 ਜਾਲੀ ਨੂੰ ਕਰਾਂਗੇ ਸਲਿੱਪ, ਲਾਸਟ ਵਾਲਾ ਕੁੰਡਾ ਆਪਣਾ ਆ ਜਾਊਗਾ ਸਿੱਧਾ। ਠੀਕ ਹੈ, ਲਾਸਟ ਤੇ ਜਾਲੀ ਸਲਿੱਪ ਆ ਗਈ, ਕੰਨੀ ਵਾਲਾ ਕੁੰਡਾ ਸਿੱਧਾ ਆ ਗਿਆ। ਹੁਣ ਆ ਗਈ ਆਪਣੀ ਤੀਸਰੀ ਸਿਲਾਈ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਥ੍ਰੈਡ ਕਰ ਲਾਂਗੇ ਪਿੱਛੇ। ਹੁਣ ਜਿਹੜਾ ਇਹ ਜਾਲੀ ਤੇ ਕੁੰਡਾ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਸਿੱਧਾ। ਠੀਕ ਹੈ, ਅੱਗੇ ਡਿਜ਼ਾਈਨ ਉਸੇ ਤਰ੍ਹਾਂ ਹੀ ਆਪਾਂ ਬਣਾਵਾਂਗੇ, ਜਗ੍ਹਾ ਚੇਂਜ ਹੋ ਗਈ ਇੱਥੇ ਡਿਜ਼ਾਈਨ ਦੀ। ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਅੱਗੇ ਹੀ ਆ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਅੱਗੇ ਹੀ ਆ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਕੁੰਡਿਆਂ ਦਾ ਇੱਕ। ਠੀਕ ਹੈ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋਈ ਹੈ, ਪਹਿਲੀ ਸਿਲਾਈ ਦੀ ਤਰ੍ਹਾਂ ਹੀ ਹੈ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ ਇੱਕ ਸਲਿੱਪ, ਲਾਸਟ ਸਟਾਰਟਿੰਗ ਤੇ ਲਾਸਟ ਤੇ ਆਪਣਾ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਥ੍ਰੈਡ ਅੱਗੇ ਹੀ ਹੈ, ਇੱਕ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਕੁੰਡਿਆਂ ਦਾ ਇੱਕ ਜਿਹੜੇ ਡਬਲ ਹੈ, ਇੱਕ ਸਲਿੱਪ, ਦੋ ਦਾ ਇੱਕ, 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 ਇੱਕ ਸਲਿੱਪ, ਲਾਸਟ ਤੇ ਥ੍ਰੈਡ ਆਪਣਾ ਅੱਗੇ ਹੀ, ਇੱਕ ਸਲਿੱਪ ਤੇ ਇੱਕ ਸਿੱਧਾ ਇਸ ਤਰ੍ਹਾਂ, ਠੀਕ ਹੈ। ਚੌਥੀ ਸਿਲਾਈ ਆ ਗਈ ਡਿਜ਼ਾਈਨ ਦੀ, ਚੌਥੀ ਤੇ ਲਾਸਟ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਚੌਥੀ ਸਿਲਾਈ ਸਟਾਰਟਿੰਗ 'ਚ ਦੇਖੋ, ਇੱਕ ਕੁੰਡਾ ਸਿੱਧਾ, ਜਾਲੀ ਵਾਲਾ ਸਲਿੱਪ, ਉਸ ਤੋਂ ਬਾਅਦ ਦੋ ਕੁੰਡੇ ਸਿੱਧੇ, ਜਾਲੀ ਵਾਲਾ ਸਲਿੱਪ, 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 ਦੋ ਕੁੰਡੇ ਸਿੱਧੇ, ਥ੍ਰੈਡ ਪਿੱਛੇ ਰੱਖਣਾ, ਜਾਲੀ ਵਾਲਾ ਸਲਿੱਪ, ਦੋ ਕੁੰਡੇ ਸਿੱਧੇ, ਜਾਲੀ ਵਾਲਾ ਸਲਿੱਪ, ਦੋ ਕੁੰਡੇ ਸਿੱਧੇ, ਇੱਕ ਸਲਿੱਪ, ਦੋ ਕੁੰਡੇ ਸਿੱਧੇ, ਇੱਕ ਸਲਿੱਪ, ਦੋ ਕੁੰਡੇ ਸਿੱਧੇ, ਇੱਕ ਸਲਿੱਪ, ਦੋ ਕੁੰਡੇ ਸਿੱਧੇ, ਜਾਲੀ ਵਾਲਾ ਸਲਿੱਪ। ਲਾਸਟ ਤੇ ਆਪਣੇ ਦੋ ਕੁੰਡੇ ਸਿੱਧੇ ਆ ਜਾਣਗੇ, ਕਿਉਂਕਿ ਸਿੱਧੀ ਸਿਲਾਈ ਹੈ, ਕੰਨੀ ਵਾਲਾ ਵੀ ਆਪਾਂ ਸਿੱਧਾ ਬਣਾ ਲਾਂਗੇ। ਤਾਂ ਇਸ ਤਰ੍ਹਾਂ ਲਾਸਟ ਤੇ ਆਪਣੇ ਦੋ ਕੁੰਡੇ ਸਿੱਧੇ ਆ ਗਏ, ਠੀਕ ਹੈ। ਕੰਨੀ ਵਾਲਾ ਆਪਾਂ ਇਸ ਤਰ੍ਹਾਂ ਬਣਾ ਲਿਆ, ਠੀਕ ਹੈ। ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ, ਬਸ ਆਪਾਂ ਸਟਾਰਟਿੰਗ 'ਚ ਤੇ ਲਾਸਟ ਤੇ ਧਿਆਨ ਦੇਣਾ ਕੁੰਡੇ ਕਿਸ ਤਰ੍ਹਾਂ ਆਉਂਦੇ ਹੈ, ਕਿਉਂਕਿ ਇਹਦੇ ਕੁੰਡੇ ਇਸ ਤਰ੍ਹਾਂ ਨਹੀਂ ਜਿਵੇਂ ਆਪਣੀ ਸਟਾਰਟਿੰਗ 'ਚ ਆਉਣ ਉਵੇਂ ਲਾਸਟ ਤੇ ਆਉਣ, ਠੀਕ ਹੈ। ਸਟਾਰਟਿੰਗ 'ਚ ਆਪਣੇ ਕੁੰਡੋਂ ਜਿਹੜੇ ਕੁੰਡੇ ਆ ਇੱਥੇ ਜਿਵੇਂ ਇੱਕ ਉਤਾਰ ਕੇ ਉਸ ਤੋਂ ਬਾਅਦ ਇੱਕ ਸਿੱਧਾ ਆਇਆ ਸੀ, ਤਾਂ ਲਾਸਟ ਤੇ ਆ ਗਏ ਦੋ ਸਿੱਧੇ, ਠੀਕ ਹੈ। ਇਸ ਤਰ੍ਹਾਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਪਹਿਲੀ ਸਿਲਾਈ ਡਿਜ਼ਾਈਨ ਦੀ ਫੇਰ ਦੁਬਾਰਾ ਸ਼ੁਰੂ ਹੋ ਗਈ। ਮੈਂ ਤੁਹਾਨੂੰ ਥੋੜ੍ਹੀ ਜਿਹੀ ਸਿਲਾਈ ਬਣਾ ਕੇ ਦਿਖਾ ਦਿੰਦੀ ਹਾਂ। ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਪਹਿਲਾ ਕੁੰਡਾ ਵਾਧੂ ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਇੱਕ ਸਲਿੱਪ, ਦੋ ਦਾ ਇੱਕ ਸਿੱਧਾ, ਠੀਕ ਹੈ। ਸਟਾਰਟਿੰਗ ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ। ਪਹਿਲੀ ਸਿਲਾਈ ਦੁਬਾਰਾ ਸ਼ੁਰੂ ਹੋ ਗਈ, ਇੱਕ ਸਲਿੱਪ, ਦੋ ਦਾ ਇੱਕ, ਇੱਕ ਸਲਿੱਪ, ਦੋ ਦਾ ਇੱਕ, ਠੀਕ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਲੈਣੀ ਹੈ। ਪਹਿਲੀ ਸਿਲਾਈ ਦੇ ਲਾਸਟ ਤੇ ਆ ਗਏ ਆਪਾਂ, ਠੀਕ ਹੈ। ਦੇਖੋ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਠੀਕ ਹੈ। ਇਸ ਤਰ੍ਹਾਂ ਆਈ ਇਹਦੀ ਲਾਸਟ ਤੇ। ਦੂਸਰੀ ਸਿਲਾਈ, ਇੱਕ ਕੁੰਡਾ ਉਤਾਰਿਆ, ਦੋ ਸਿੱਧੇ, ਥ੍ਰੈਡ ਪਿੱਛੇ ਹੀ ਹੈ, ਇੱਕ ਸਲਿੱਪ, ਦੋ ਸਿੱਧੇ, ਜਾਲੀ ਵਾਲਾ ਸਲਿੱਪ, ਦੋ ਸਿੱਧੇ, ਜਾਲੀ ਵਾਲਾ ਸਲਿੱਪ, ਠੀਕ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ, ਲਾਸਟ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ। ਦੂਸਰੀ ਸਿਲਾਈ ਦੇ ਲਾਸਟ ਤੇ ਦੇਖੋ, ਜਾਲੀ ਵਾਲਾ ਸਲਿੱਪ, ਦੋ ਸਿੱਧੇ, ਜਾਲੀ ਵਾਲਾ ਸਲਿੱਪ, ਲਾਸਟ ਵਾਲਾ ਕੁੰਡਾ ਸਿੱਧਾ, ਠੀਕ ਹੈ। ਇਹ ਦੂਸਰੀ ਸਿਲਾਈ ਦੀ ਆਪਣੀ ਲਾਸਟ ਤੇ, ਠੀਕ ਹੈ। ਤੀਸਰੀ ਸਿਲਾਈ ਰੋਂਗ ਸਾਈਡ ਤੋਂ ਆ ਗਈ। ਇੱਕ ਕੁੰਡਾ ਉਤਾਰਿਆ, ਥ੍ਰੈਡ ਕੀਤਾ ਪਿੱਛੇ ਇਸ ਤਰ੍ਹਾਂ, ਜਾਲੀ ਤੇ ਕੁੰਡਾ, ਦੋ ਕੁੰਡਿਆਂ ਦਾ ਇੱਕ ਸਿੱਧਾ, ਜਗ੍ਹਾ ਚੇਂਜ ਹੋਈ ਹੈ ਡਿਜ਼ਾਈਨ ਦੀ ਇੱਥੇ, ਅੱਗੇ ਪਹਿਲੀ ਸਿਲਾਈ ਦੀ ਤਰ੍ਹਾਂ ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਅੱਗੇ ਹੀ ਇਹ ਦੋ ਕੁੰਡਿਆਂ ਦਾ ਇੱਕ ਸਿੱਧਾ, ਇੱਕ ਸਲਿੱਪ, ਦੋ ਦਾ ਇੱਕ, ਇੱਕ ਸਲਿੱਪ, ਦੋ ਦਾ ਇੱਕ, ਠੀਕ ਹੈ। ਫਿਰ ਮੈਂ ਲਾਸਟ ਤੇ ਤੁਹਾਨੂੰ ਦੱਸਦੀ ਹਾਂ, ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਲੈਣੀ ਹੈ। ਤੀਸਰੀ ਸਿਲਾਈ ਦੇ ਲਾਸਟ 'ਚ ਦੇਖੋ, ਥ੍ਰੈਡ ਅੱਗੇ ਇੱਕ ਸਲਿੱਪ, ਲਾਸਟ ਵਾਲਾ ਸਿੱਧਾ, ਠੀਕ ਹੈ। ਇਸ ਤਰ੍ਹਾਂ ਇਹ ਆ ਗਈ ਤੀਸਰੀ ਸਿਲਾਈ। ਚੌਥੀ ਸਿਲਾਈ ਹੁਣ ਡਿਜ਼ਾਈਨ ਦੀ ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ ਥ੍ਰੈਡ ਪਿੱਛੇ ਕਰਕੇ, ਫਿਰ ਜਾਲੀ ਸਲਿੱਪ ਸਟਾਰਟਿੰਗ ਤੇ ਇਸ ਤਰ੍ਹਾਂ ਆਊਗਾ, ਠੀਕ ਹੈ। ਫਿਰ ਅੱਗੇ ਉਸੇ ਤਰ੍ਹਾਂ ਦੋ ਸਿੱਧੇ, ਜਾਲੀ ਸਲਿੱਪ, ਦੋ ਸਿੱਧੇ, ਜਾਲੀ ਸਲਿੱਪ, ਦੋ ਸਿੱਧੇ, ਜਾਲੀ ਸਲਿੱਪ, ਦੋ ਸਿੱਧੇ, ਜਾਲੀ ਸਲਿੱਪ, ਦੋ ਸਿੱਧੇ, ਜਾਲੀ ਸਲਿੱਪ।
ਦੋ ਸਿੱਧੇ, ਜਾਲੀ ਸਲਿੱਪ, ਦੋ ਸਿੱਧੇ, ਜਾਲੀ ਸਲਿੱਪ, ਦੋ ਸਿੱਧੇ, ਜਾਲੀ ਵਾਲਾ ਕੁੰਡਾ ਸਲਿੱਪ, ਦੋ ਸਿੱਧੇ, ਜਾਲੀ ਵਾਲਾ ਕੁੰਡਾ ਸਲਿੱਪ। ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜਾ ਸਟਾਰਟਿੰਗ ਹੈ ਤੇ ਲਾਸਟ ਹੈ, ਇਹ ਧਿਆਨ ਨਾਲ ਦੇਖਣਾ, ਫਿਰ ਤੁਹਾਨੂੰ ਆਪਣੇ ਆਪ ਡਿਜ਼ਾਈਨ ਹੈ ਜਿਹੜਾ ਸਮਝ ਆ ਜਾਊਗਾ, ਠੀਕ ਹੈ। ਦੋ ਸਿੱਧੇ, ਇੱਕ ਸਲਿੱਪ, ਲਾਸਟ ਤੇ ਦੋ ਕੁੰਡੇ ਸਿੱਧੇ ਆ ਗਏ। ਦੇਖੋ, ਦੋ ਵਾਰ ਡਿਜ਼ਾਈਨ ਮੈਂ ਤੁਹਾਨੂੰ ਰਿਪੀਟ ਕਰਕੇ ਦਿਖਾਤਾ, 8 ਸਲਾਈਆਂ ਡਿਜ਼ਾਈਨ ਦੀਆਂ ਰਿਪੀਟ ਕਰਕੇ ਦਿਖਾਤੀਆਂ, ਚਾਰ ਸਲਾਈਆਂ ਦਾ ਡਿਜ਼ਾਈਨ ਦੋ ਵਾਰ ਡਿਜ਼ਾਈਨ ਰਿਪੀਟ ਹੋ ਗਿਆ ਆਪਣਾ ਇੱਥੇ। ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।